PUNJAB LIVE ਅਠਾਸੀ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਗੁਰਦਾਸਪੁਰ ਹਲਕਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਿਧਾਇਕ ਅਮਨ ਸਿੰਘ ਸ਼ੈਰੀ ਕਲਸੀ ਨੇ ਪ੍ਰੈਸ ਕਾਨਫਰੰਸ ਦੌਰਾਨ ਰਵਾਇਤੀ ਪਾਰਟੀਆਂ ਨੂੰ ਆੜੇ ਹੱਥੀਂ ਲੈਂਦੇ ਹੋਏ ਕਿਹਾ ਕਿ ਇਹਨਾਂ ਨੇਤਾਵਾਂ ਨੇ ਆਪਣਾ ਹੀ ਵਿਕਾਸ ਕੀਤਾ ਹੈ, ਜਦ ਕਿ ਆਮ ਲੋਕਾਂ ਨੂੰ ਬੇਰੁਜ਼ਗਾਰੀ ਅਤੇ ਨਸ਼ੇ ਦੀ ਦਲਦਲ ਵਿੱਚ ਫਸਾਇਆ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਅੰਦਰ ਦੋ ਸਾਲ ਦੇ ਕਾਰਜਕਾਲ ਦੌਰਾਨ ਕੀਤੇ ਵਿਕਾਸ ਕੰਮਾਂ ਤੋਂ ਲੋਕ ਸੰਤੁਸ਼ਟ ਹਨ ਅਤੇ ਲੋਕ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿੱਤ ਕੇ ਲੋਕ ਸਭਾ ਚੋਣਾਂ ਵਿੱਚ ਭੇਜਣਗੇ, ਤਾਂ ਜੋ ਪੰਜਾਬ ਅਤੇ ਪੰਜਾਬੀਅਤ ਦੀ ਤਰੱਕੀ ਅਤੇ ਖੁਸ਼ਹਾਲੀ ਦੀ ਰਫ਼ਤਾਰ ਤੇਜ਼ ਹੋ ਸਕੇ। ਹੋਰ ਕੀ ਰੋਡ ਮੈਪ ਤਿਆਰ ਕੀਤਾ, ਆਓ ਸੁਣਦੇ ਹਾਂ ਵਿਧਾਇਕ ਅਮਨ ਸੈਰ ਸਿੰਘ ਸ਼ੈਰੀ ਕਲਸੀ ਦੀ ਜ਼ੁਬਾਨੀ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਉਤਰ ਚੁੱਕੇ ਹੋ, ਇੰਤਜ਼ਾਰ ਜ਼ਿਆਦਾ ਨਹੀਂ ਹੈ। ਕੀ ਲੱਗਦਾ ਹੈ, ਕਿਸ ਤਰ੍ਹਾਂ ਦੀ ਰਹੇਗੀ ਰਾਜਨੀਤੀ?
ਅਹ ਬਿਲਕੁਲ ਜੀ, ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਹੈ। ਸਾਡਾ ਪਰਿਵਾਰ ਹੈ ਗੁਰਦਾਸਪੁਰ ਦੇ ਅਹ, ਲੋਕ ਸਭਾ ਦੇ ਲੋਕ ਜਿਹੜੇ ਨੇ, ਪਰ ਅਹ, ਜੋ ਮੈਂ ਮਹਿਸੂਸ ਕੀਤਾ ਹੁਣ ਤੱਕ ਵੱਡੇ ਵੱਡੇ ਲੀਡਰ ਵੋਟਾਂ ਵੀ ਪਾਈਆਂ, ਵੱਡੇ ਵੱਡੇ ਲੀਡਰਾਂ ਨੂੰ, ਐਕਟਰ ਵੀ ਦੇਖ ਲਏ, ਪਰ ਅਫਸੋਸ ਦੁੱਖ ਦੀ ਗੱਲ ਇਹ ਹੈ, ਜਿਸ ਮਕਸਦ ਲਈ ਲੋਕ ਵੋਟ ਪਾਉਂਦੇ ਨੇ, ਪਰ ਉਹ ਮਕਸਦ ਅੱਜ ਤੱਕ ਐਮਪੀ ਬਣ ਕੇ ਕਿਸੇ ਵੀ ਲੀਡਰ ਨੇ ਪੂਰਾ ਨਹੀਂ ਕੀਤਾ।
ਤੁਸੀਂ ਕਰ ਪਾਓਗੇ?
ਸੋ ਮੈਂ ਕੋਸ਼ਿਸ਼ ਕਰ ਰਿਹਾ। ਜੇ ਮੈਂ ਬਟਾਲੇ ਦੇ ਵਿੱਚ ਆਪਣੇ ਲੋਕਾਂ ਨੂੰ ਕਿਹਾ ਸੀ, ਪਰਿਵਾਰ ਨੂੰ ਕਿਹਾ ਸੀ ਵੀ ਮੈਨੂੰ ਮੌਕਾ ਦਿਓ, ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਮੈਂ ਰਾਤ ਦਿਨ ਮਿਹਨਤ ਕੀਤੀ। ਮੈਂ ਵੱਡੀ ਗੱਲ ਇਹ ਹੈ, ਜਦੋਂ ਤੁਸੀਂ ਆਪਣੇ ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਰਹਿੰਦੇ ਹੋ, ਆਪਣੇ ਪਰਿਵਾਰ ਦੇ ਕੋਲ ਰਹਿੰਦੇ ਹੋ, ਅਗਲਿਆਂ ਨੂੰ ਇਹ ਮਹਿਸੂਸ ਹੁੰਦਾ ਯਾਰ ਸਾਡੀ ਕੋਈ ਗੱਲ ਸੁਣਦਾ ਤੇ ਹੈਗਾ। ਵੱਡੀ ਗੱਲ ਦੁੱਖ ਦੀ ਗੱਲ ਇਹ ਆ, ਇੱਥੇ ਗੱਲ ਸੁਣਨ ਦੀ ਤੇ ਬਹੁਤ ਵੱਡੀ ਗੱਲ ਹੈ, ਇੱਥੇ ਆਉਣਾ ਵੀ ਕਿਸੇ ਲਈ ਮੁਨਾਸਿਬ ਨਹੀਂ ਸੀ।
ਕੇਜਰੀਵਾਲ ਸਾਹਿਬ ਚਲੇ ਗਏ ਜੇਲ੍ਹ 'ਚ, ਈਡੀ ਦਾ ਲਗਾਤਾਰ ਸ਼ਿਕੰਜਾ ਕੱਸਦਾ ਜਾ ਰਿਹਾ, ਕਿੰਨਾ ਅਸਰ ਦਿਖੇਗਾ ਇਲੈਕਸ਼ਨਾਂ ਦੇ ਵਿੱਚ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਇਹਦਾ ਜਿੰਨਾ ਵੀ ਹੈ ਇੱਕ ਤੇ ਕਲੀਅਰਲੀ ਆ ਵੀ ਆਮ ਆਦਮੀ ਪਾਰਟੀ ਦਾ ਇੱਕ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਇਹਨਾਂ ਦੇ ਮੇਨ ਜਿਹੜੇ ਆਗੂ ਨੇ, ਜਿਹੜੇ ਪਾਰਟੀ ਨੂੰ ਲੀਡ ਕਰਦੇ ਨੇ, ਉਹਨਾਂ ਨੂੰ ਚੁੱਕ ਕੇ ਅੰਦਰ ਦੇ ਦਿਓ। ਸੋ ਕਹਿਣ ਦਾ ਭਾਵ ਵੀ ਜੇ ਉਹ ਅੰਦਰ ਦਿੱਤੇ ਜਾਣਗੇ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਖਤਮ ਹੋ ਜੂਗੀ। ਪਰ ਮੈਂ ਇੰਨੀ ਗੱਲ ਕਹਿ ਸਕਦਾ ਵੀ ਜਦੋਂ ਦਾ, ਕਿਉਂਕਿ ਇਹ ਜਿਹੜਾ ਸਾਡਾ ਦੇਸ਼ ਹੈ ਇਹ ਇਨਕਲਾਬੀਆਂ ਦੀ ਧਰਤੀ ਹੈ, ਜਦੋਂ ਤੱਕ ਵੀ ਜਦੋਂ ਵੀ ਕਿਸੇ ਨੇ ਤਸ਼ੱਦਦ ਕੀਤਾ ਤੇ ਇਹ ਉੱਭਰ ਕੇ ਅੱਗੇ ਨੂੰ ਵਧਿਆ। ਤੇ ਆਹ ਦੇਖੋ ਲੋਕਾਂ ਦਾ ਪਿਆਰ ਮਿਲ ਰਿਹਾ। ਜੇ ਇੱਕ ਕੇਜਰੀਵਾਲ ਸਾਹਿਬ ਨੂੰ ਅੰਦਰ ਕੀਤਾ ਤੇ ਘਰ ਘਰ ਕੇਜਰੀਵਾਲ ਸਾਹਿਬ ਅੱਜ ਜਾਵੇ।
ਘਰ ਘਰ ਕੇਜਰੀਵਾਲ ਦੀ ਗੱਲ ਹੋਈ ਹੈ, ਲੇਕਿਨ ਜੇ ਪਿਛਲੇ ਸਮੇਂ ਦੀ ਗੱਲ ਕਰੀਏ, ਘਰ ਘਰ ਰਾਮ ਦੀ ਵੀ ਗੱਲ ਹੋਈ ਹੈ। ਬੀਜੇਪੀ ਇਹ ਚੀਜ਼ ਨੂੰ ਲੈ ਕੇ ਗਏ ਹੈ ਕਿ ਰਾਮ ਮੰਦਿਰ ਬਣਾ ਦਿੱਤਾ।
ਮੈਂ ਇੱਕ ਗੱਲ ਕਹੂੰਗਾ, ਅੱਜ ਤੱਕ ਪਚੱਤਰ ਸਾਲਾਂ ਦੇ ਵਿੱਚ ਆਪਾਂ ਪਿੱਛੇ ਕਿਉਂ ਰਹਿ ਗਏ?
ਉਹਦਾ ਕਾਰਨ ਕੀ ਹੈ? ਮੇਨ ਕਾਰਨ, ਉਹਦਾ ਮੇਨ ਕਾਰਨ ਆ ਜਾਂ ਅਸੀਂ ਜਾਤ ਪਾਤ ਨੂੰ ਵੋਟਾਂ ਪਾਉਂਦੇ ਰਹੇ, ਜਾਂ ਅਸੀਂ ਧਰਮ ਦੇ ਨਾਂ ਤੇ ਵੋਟਾਂ ਪਾਉਂਦੇ ਰਹੇ ਆ। ਜੇ ਅਕਾਲੀ ਦਲ ਹੀ, ਉਹ ਕਹਿੰਦਾ ਪੰਥ ਦੇ ਨਾਂ ਤੇ ਵੋਟਾਂ ਪਾ ਦਿਓ, ਬੀਜੇਪੀ ਵੀ ਧਰਮ ਦੇ ਨਾਂ ਤੇ ਵੋਟਾਂ ਮੰਗ ਰਹੀ ਹੈ। ਸੋ ਕਹਿਣ ਦਾ ਭਾਵ ਇੱਕੋ ਇੱਕ ਆਮ ਆਦਮੀ ਪਾਰਟੀ ਹੈ, ਅਸੀਂ ਸਤਿਕਾਰ ਕਰਦੇ ਹਾਂ।
ਸਰ, ਬਦਲਾਵ ਦੀ ਬਦਲਾਵ ਦੀ ਗੱਲ ਸਰਕਾਰ ਨੇ ਕੀਤੀ ਸੀ।
ਮੈਂ ਮੈਂ ਦੱਸਣ ਲੱਗਾ ਜੀ, ਇਹਦੇ ਵਿੱਚ ਅਸੀਂ ਸਤਿਕਾਰ ਕਰਦੇ ਹਾਂ ਧਰਮ ਦਾ, ਸਾਰੇ ਧਰਮ ਦਾ, ਨਤਮਸਤਕ ਹੁੰਦੇ ਹਾਂ, ਪਰ ਸਾਡੀ ਰਾਜਨੀਤੀ ਕੰਮ ਦੀ ਹੈ। ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਜੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਪਾਇਓ, ਨਹੀਂ ਤੇ ਸਾਨੂੰ ਵੋਟਾਂ ਨਾ ਪਾਇਓ। ਇੱਕ ਮੌਕਾ ਬਣਦਾ ਤੇ ਹੈਗਾ। ਹੁਣ ਅੱਜ ਆਮ ਘਰ ਦੇ ਵਿੱਚ ਵਿਆਹ, ਖਰਚਾ ਕੀ ਆ ਉਹਦਾ? ਅੱਜ ਬੱਚੇ ਨੇ ਪੜ੍ਹਨਾ, ਉਹਦੇ ਵਾਸਤੇ ਕਿਹੜੇ ਵੀ ਮੈਂ ਕਹਿ ਸਕਦਾ ਵੀ ਸੈਂਟਰ ਸਰਕਾਰ ਵੱਲੋਂ ਵਧੀਆ ਇੰਤਜ਼ਾਮ ਕੀਤੇ ਗਏ, ਕਿਹੜੀਆਂ ਸੈਂਟਰ ਸਾ- ਸਰਕਾਰ ਵੱਲੋਂ ਇੱਧਰ ਰੁਜ਼ਗਾਰ ਦੀਆਂ ਸਕੀਮਾਂ ਲਾਈਆਂ ਗਈਆਂ। ਸਾਡਾ ਬਾਰਡਰ ਏਰੀਆ, ਠੀਕ ਆ, ਗੱਲ ਕਰਦੇ ਆ, ਸਾਨੂੰ ਹਰ ਵਾਰੀ ਨਸ਼ੇ ਦੀ ਗੱਲ ਕੀਤੀ ਜਾਂਦੀ ਹੈ ਵੀ ਪੰਜਾਬ 'ਚ ਨਸ਼ਾ ਨਸ਼ਾ ਕਿੱਥੋਂ ਆ ਰਿਹਾ? ਨਸ਼ਾ ਡਰੋਨ ਜਿਹੜੇ ਨੇ ਆ ਰਹੇ ਨੇ ਪਾਕਿਸਤਾਨ ਤੋਂ, ਕਿਹਨੇ ਬੰਦ ਕਰਨੇ ਨੇ? ਕਾਰਨ ਕੀ ਹੈ? ਕਿਉਂਕਿ ਇੱਥੇ ਜਿਨ੍ਹਾਂ ਨੂੰ ਜਿਤਾਇਆ ਸੀ, ਆਵਾਜ਼ ਚੁੱਕਣ ਵਾਲੇ ਉਹ ਬੋਲੇ ਨਹੀਂ ਜਾ ਕੇ ਉੱਥੇ। ਪਠਾਨਕੋਟ ਦੀ ਆਪਣੀ ਸਮੱਸਿਆ ਵਾ, ਦੀਨਾਨਗਰ ਦੀ ਆਪਣੀ ਸਮੱਸਿਆ ਵਾ, ਬਟਾਲੇ ਦੀ ਇੰਡਸਟਰੀ ਦੀ ਸਮੱਸਿਆ ਵਾ। ਮੈਂ ਤੇ ਹੈਰਾਨ ਆ, ਪਠਾਨਕੋਟ ਸਿਟੀ ਦੇ ਵਿੱਚ ਵੱਡੇ ਵੱਡੇ ਐਮਪੀ ਰਹਿੰਦੇ ਆ। ਉਹ ਵੇਖਿਆ ਤੁਸੀਂ ਫਾਟਕ ਸ਼ਹਿਰ ਦੇ? ਅੱਧਾ ਸ਼ਹਿਰ ਬਲਾਕ ਰਹਿੰਦਾ। ਕਾਰਨ ਕੀ? ਜਦੋਂ ਰੇਲ ਗੱਡੀ ਲੰਘਦੀ ਹੈ। ਸੋ ਦੁੱਖ ਦੀ ਗੱਲ ਹੈ, ਕੋਈ ਸਾਰ ਨਹੀਂ ਰਹੀ।
ਸਰ, ਸੱਤਰ ਸਾਲ ਹੋ ਗਏ ਆ, ਅੱਜ ਵੀ ਉਹੀ ਪਾਰਟੀ ਆ, ਗੁਰਦਾਸਪੁਰ ਅੱਜ ਵੀ ਉੱਥੇ ਹੀ ਆ। ਲੱਗਦਾ ਕਿ ਸ਼ੈਰੀ ਕਲਸੀ ਜੇ ਲੋਕੀ ਦੇ ਦਿੰਦੇ ਆ, ਗੁਰਦਾਸਪੁਰ ਜਿਹੜਾ ਅੱਗੇ ਵਧੇਗਾ?
ਮੈਂ ਮੈਂ ਇੱਕ ਐਗਜ਼ਾਮਪਲ, ਜਿਸ ਤਰ੍ਹਾਂ ਉਹ ਡਾਕਟਰ ਕੋ ਕਿਸੇ ਕੋ ਕੋਈ ਮੈਡੀਸਨ ਦੇਣ ਜਾਂਦਾ, ਉਹ ਕਹਿੰਦਾ ਪਹਿਲਾਂ ਸੈਂਪਲ ਚੈੱਕ ਕਰ ਲਓ, ਜੇ ਚੰਗੀ ਲੱਗੂ ਫਿਰ ਦਵਾਈ ਅੱਗੋਂ ਗਾਂਹ ਜਿਹੜੀ ਆ ਵੀ ਅੱਗੋਂ ਪੇਸ਼ੈਂਟ ਨੂੰ ਦੇ ਦੇ। ਸੋ ਮੈਂ ਇਹੀ ਰਿਕੁਐਸਟ ਕਰੂੰਗਾ, ਮੈਂ ਬਟਾਲਾ ਆ ਆ ਸਾਡਾ ਗੁਰਦਾਸਪੁਰ, ਜਿਹੜਾ ਕੋਈ ਬਾਹਰੋਂ ਹੁੰਦਾ ਨਾ, ਹਾਲੇ ਕੰਮ ਪੂਰਾ ਨਹੀਂ ਹੋਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੰਮ ਤੇ ਸ਼ੁਰੂ ਹੋਇਆ, ਹੁਣ ਤੇ ਕੰਮ ਰਫਤਾਰ ਫੜਨ ਲੱਗੇ ਸਾਂ ਆਪਾਂ ਸਾਰੇ ਚੌਂਕਾਂ ਦੀ, ਸਾਰੇ ਰੋਡਾਂ ਦੀ। ਅੱਗੇ ਨਾਲੋਂ ਇਹਨੂੰ ਮੈਂ ਇੱਕੋ ਗੱਲ ਬਟਾਲੇ 'ਚ ਲੋਕਾਂ ਨੂੰ ਕਹਿੰਦਾ ਹਾਂ ਵੀ ਬਦਲਾਅ ਕਰੂੰਗਾ, ਸ਼ਹਿਰ ਚੇਂਜ ਕਰੂੰਗਾ, ਮੈਨੂੰ ਇੱਕ ਮੌਕਾ ਦਿਓ। ਨੀਅਤ ਸਾਫ਼ ਨਹੀਂ, ਕੰਮ ਕਰਨਾ ਚਾਹੁੰਦੇ, ਜਨੂੰਨ ਆ ਸਾਡੇ 'ਚ। ਉਹਨਾਂ ਨੇ ਮੌਕਾ ਦਿੱਤਾ ਹੈ ਤੇ ਤੁਹਾਡੇ ਸਾਹਮਣੇ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਨੇ ਵੱਡੀਆਂ ਹੋ ਗਈਆਂ ਨੇ, ਕੰਮ ਚੱਲ ਰਹੇ ਨੇ। ਹੱਲੇ ਇਹ ਨਹੀਂ ਮੈਂ ਕਹਿੰਦਾ ਵੀ ਮੈਂ ਸਾਰੇ ਕੰਮ ਕਰਦੇ, ਇੰਟਰਨਲ ਰਹਿੰਦੇ ਨੇ, ਕਿਉਂਕਿ ਮੇਅਰ ਜਿਹੜਾ ਉਹ ਸਾਡੀ ਪਾਰਟੀ ਦਾ ਨਹੀਂ ਸੀ, ਮੇਅਰ ਵਿਰੋਧੀ ਪਾਰਟੀ ਦਾ ਸੀ, ਕਿਤੇ ਨਾ ਕਿਤੇ ਅੜਕੇ ਰਹਿੰਦੇ, ਪਰ ਸਾਡੀ ਨੀਅਤ ਸਾਫ਼ ਹੈ, ਅਸੀਂ ਕੰਮ ਕਰਨਾ ਚਾਹੁੰਦੇ।
ਸਰ, ਜਾਖੜ ਸਾਹਿਬ ਆਏ ਸੀ, ਉਹ ਵੀ ਕਹਿੰਦੇ ਸੀ ਮੈਨੂੰ ਮੌਕਾ ਦਿਓ, ਜਿੱਤਣ ਤੋਂ ਬਾਅਦ ਉਹ ਵੀ ਨਹੀਂ ਲੱਭੇ।
ਜਾਖੜ ਸਾਹਿਬ-
ਜੇ ਸਨੀ ਦਿਓਲ ਆਏ, ਉਹ ਵੀ ਕਹਿੰਦੇ ਮੈਨੂੰ ਮੌਕਾ ਦਿਓ, ਮੈਂ ਕੰਮ ਕਰੂੰਗਾ, ਉਹ ਵੀ ਨਹੀਂ ਲੱਭੇ। ਪਰ ਤੁਸੀਂ ਵੀ ਕਹਿ ਰਹੇ ਹੋ ਕਿ ਸਾਨੂੰ ਮੌਕਾ ਦਿਓ, ਪਰ ਸਰ ਕਿਤੇ ਉਹ ਤੇ ਨਹੀਂ ਕਿਤੇ ਉਹੀ ਚੀਜ਼ ਰੀਤ ਨਾਲ ਨੱਪੀ ਜਾਏਗੀ?
ਮੈਂ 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 ਦੱਸਣਾ ਚਾਹੁੰਦਾ, ਜਾਖੜ ਸਾਹਿਬ ਕਿਤਾਬ ਕਿੱਥੋਂ ਆਏ ਸੀ ਭਲਾ? ਅਬੋਹਰ।
ਗੁਰਦਾਸਪੁਰੀਆਂ ਨੇ ਉਹਨਾਂ ਨੂੰ ਵੀ ਮਾਣ, ਸਤਿਕਾਰ, ਪਿਆਰ ਦਿੱਤਾ। ਗੱਲ ਸਮਝੇ? ਸੰਨੀ ਦਿਓਲ ਵੀ ਆਇਆ ਬਾਹਰੋਂ, ਗੁਰਦਾਸਪੁਰ ਲੋਕ ਸਭਾ ਵਾਲਿਆਂ ਨੇ ਉਹਨਾਂ ਨੂੰ ਵੀ ਪਿਆਰ ਦਿੱਤਾ। ਪਰ ਇਸ ਵਾਰ ਜਿਹੜਾ ਮੈਂ ਤੁਹਾਨੂੰ ਦੱਸਦਾ, ਇਸ ਵਾਰੀ ਉਹ ਕਹਿੰਦੇ ਨਾ ਵੀ ਇੱਕ ਵਾਰੀ ਉਹ ਕਹਿੰਦੇ ਵੀ ਬਾਰ-ਬਾਰ ਵਿਸ਼ਵਾਸ ਤੇ ਬਾਰ-ਬਾਰ ਧੋਖਾ, ਬਾਰ-ਬਾਰ ਵਿਸ਼ਵਾਸ ਰੱਖਿਆ, ਬਾਰ-ਬਾਰ ਧੋਖਾ ਮਿਲਿਆ, ਉਹਦਾ ਨਤੀਜਾ ਜਿਹੜਾ ਗੁਰਦਾਸਪੁਰ ਆ ਉਹ ਪਿੱਛੇ ਦਾ ਪਿੱਛੇ ਰਹਿ ਗਿਆ। ਪਰ ਹੁਣ ਮੌਕਾ ਜਿਹੜਾ ਗੁਰਦਾਸਪੁਰ ਦੇ ਪਰਿਵਾਰ ਦੇ ਬੱਚੇ ਨੂੰ ਮੈਂ ਕਹਿੰਦਾ ਵੀ ਇੱਕ ਵਾਰੀ ਵਿਸ਼ਵਾਸ ਜਤਾ ਕੇ ਵੇਖ ਲਓ।
ਸਰ, ਸਾਰੀ ਪਾਰਟੀਆਂ ਨੇ ਅਹ, ਸੰਨੀ ਦਿਓਲ ਤੋਂ ਬਾਅਦ ਲੋਕਲ ਕੈਂਡੀਡੇਟ ਦਿੱਤੇ ਨੇ, ਕੀ ਲੱਗਦਾ ਹੈ ਕਾਂਗਰਸ ਪ੍ਰਤਿਆਸ਼ੀ ਹਾਲ ਤੱਕ ਨਹੀਂ ਆਏ, ਉਹਦਾ ਇੰਤਜ਼ਾਰ ਰਹੇਗਾ?
ਅਹ ਦੇਖੋ, ਮੈਂ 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 ਇੱਕ ਗੱਲ ਕਹਿਣੀ ਚਾਹੁੰਦਾ, ਲੋਕਲ ਕੈਂਡੀਡੇਟ ਦੇਖਦੇ ਨੇ ਕਿ ਜਦੋਂ ਸੰਨੀ ਦਿਓਲ ਗੁਰਦਾਸਪੁਰ ਦੇ ਵਿੱਚ ਨਹੀਂ ਆਇਆ, ਕਿ ਇਹਨਾਂ ਲੋਕਲ ਕੈਂਡੀਡੇਟਾਂ ਨੇ ਆਵਾਜ਼ ਚੁੱਕੀ ਯਾਰ ਵੋਟਾਂ ਪਵਾਈਆਂ ਤੈਨੂੰ, ਅਸੀਂ ਲੋਕਾਂ ਦੀ ਕਚਹਿਰੀ 'ਚ ਗਏ ਆ, ਤੂੰ ਇੱਥੇ ਵਾਪਸੀ ਕਿਉਂ ਨਹੀਂ ਆਇਆ? ਇਹੋ ਹੀ ਆਗੂ ਹੀ ਜਿਹੜੇ ਵੋਟਾਂ ਪਹਿਲਾਂ ਮੰਗਦੇ ਸੀ ਸੰਨੀ ਦਿਓਲ ਲਈ। ਤੇ ਸਭ ਤੋਂ ਵੱਡਾ ਵੱਡਾ ਧੋਖਾ ਕਿਹਨਾਂ ਨੇ ਕੀਤਾ ਫਿਰ? ਇਹਨਾਂ ਲੋਕਾਂ ਨੇ ਕੀਤਾ ਨਾ। ਅੱਜ ਕਿਸ ਮੂੰਹ ਨਾਲ ਲੋਕਾਂ ਲੋਕਾਂ ਕੋਲ ਵੋਟਾਂ ਮੰਗਣਗੇ? ਪਿਛਲੇ ਪੰਜਾਂ ਸਾਲਾਂ ਦਾ ਹਿਸਾਬ ਦਿੱਤਾ ਲੋਕਾਂ ਨੂੰ ਇਹਨਾਂ। ਸੋ ਮੈਂ ਇਹੋ ਗੱਲ ਕਹੂੰਗਾ, ਇਹਨਾਂ ਦੀਆਂ ਗੱਲਾਂ 'ਚ ਹੁਣ ਆਉਣ ਦੀ ਲੋੜ ਨਹੀਂ। ਇਹਨਾਂ ਨੇ ਸਿਰਫ ਤੇ ਸਿਰਫ ਦੋ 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 ਮੁੱਖ ਏਜੰਡੇ ਆ, ਜਾਂ ਜਾਤ ਪਾਤ ਦੇ ਨਾਂ ਤੇ ਵੋਟ ਪਾ ਦਿਓ ਤੇ ਜਾਂ ਧਰਮ ਦੇ ਨਾਂ ਤੇ ਵੋਟ ਪਾ ਦਿਓ। ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਜੇ ਵਿਕਾਸ ਦੀ ਗੱਲ ਕਰੀਏ ਤੇ ਜੇ ਕਿਤੇ ਕੰਮ ਵਾਲੇ ਬੰਦਿਆਂ ਨੂੰ, ਲੋਕਾਂ ਨੂੰ ਵੋਟਾਂ ਪੈਣਗੀਆਂ, ਕੰਮ ਵਾਲੇ ਆਗੂਆਂ ਨੂੰ ਵੋਟਾਂ ਪੈਣਗੀਆਂ, ਤੇ ਫਿਰ ਹੀ ਪੰਜਾਬ ਤਰੱਕੀ 'ਤੇ ਜਾ ਸਕਦਾ, ਨਹੀਂ ਤੇ ਮੈਂ ਮੈਂ ਇਹ ਤਰੱਕੀ ਨਹੀਂ ਸਮਝਦਾ।
ਸਰ, ਤੁਸੀਂ ਤਰੱਕੀ ਦੀ ਗੱਲ ਕੀਤੀ ਆ, ਅੱਜ ਗੁਰਦਾਸਪੁਰ ਦਾ ਨੌਜਵਾਨ ਬੇਰੁਜ਼ਗਾਰ ਆ। ਅੱਜ ਗੁਰਦਾਸਪੁਰ ਦੇ ਵਿੱਚ ਮੈਡੀਕਲ ਦੀ ਸਹੂਲਤ, ਜਾਖੜ ਸਾਹਿਬ ਕਹਿੰਦੇ ਸੀ ਮੈਡੀਕਲ ਕਾਲਜ ਆ ਗਿਆ, ਉਹ ਵੀ ਨਹੀਂ ਆਇਆ। ਅੱਜ ਜਦੋਂ ਐਮਰਜੈਂਸੀ ਪੈਂਦੀ ਹੈ ਜਾਂ ਅੰਮ੍ਰਿਤਸਰ ਜਾਂ ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ, ਰਸਤੇ 'ਚ ਡੈਥ ਹੋ ਜਾਂਦੀ ਆ। ਇਹ ਸਭ ਤੋਂ ਮਾੜਾ ਹਾਲਾਤ ਆ ਹਲੇ ਗੁਰਦਾਸਪੁਰ ਦੇ ਜ਼ਿਲ੍ਹੇ ਦੇ।
ਮੈਂ ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਵੱਡੇ ਹਸਪੀਟਲ, ਏਮਸ ਵਗੈਰਾ, ਕਿਉਂਕਿ ਇਹ ਸਾਡਾ ਬਾਰਡਰ ਏਰੀਆ, ਬਾਰਡਰ ਕਿੰਨੇ ਪਿੰਡ ਪੈਂਦੇ ਨੇ, ਕਿੰਨੇ ਕਾਰਨ ਕੀ ਹੈ। ਮੈਂ ਤੁਹਾਨੂੰ ਫਿਰ ਇੱਕੋ ਗੱਲ, ਮੈਂ ਇਹ ਗੱਲ ਤੁਹਾਡੇ ਧਿਆਨ ਚ ਲਿਆ ਦਿਆਂ, ਇਹ ਗੱਲ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨਾਲ ਵੀ ਹੋਈ ਹੈ। ਸਰ, ਪੰਜਾਬ ਸਰਕਾਰ ਵੱਲੋਂ ਸਾਨੂੰ ਜਿਹੜਾ ਇੱਕ ਮੈਡੀਕਲ ਕਾਲਜ ਜਿਹੜਾ ਉਹ ਸਾਨੂੰ ਯੈਸ ਕੀਤੀ ਹੈ ਗੁਰਦਾਸਪੁਰ ਵਾਸਤੇ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ, ਉੱਤੋਂ ਸਪੋਰਟ ਕੋਈ ਨਹੀਂ। ਸਾਡੇ ਟੈਕਸ ਦਾ ਪੈਸਾ ਸੈਂਟਰ ਨੇ ਰੱਖਿਆ, ਕਹਿੰਦੇ ਪੰਜਾਬ ਨੂੰ ਸਰਵਾਈਵ ਨਹੀਂ ਕਰਨ ਦੇਣਾ, ਪੰਜਾਬ ਨੂੰ ਉੱਠਣ ਨਹੀਂ ਦੇਣਾ, ਪੰਜਾਬ ਦੀ ਤਰੱਕੀ ਨਾ ਹੋ ਜਾਵੇ। ਮੈਂ ਤੇ ਹੈਰਾਨ ਹੁੰਨਾ, ਪੰਜਾਬ ਕਿਉਂ ਇੱਥੇ ਵੀ ਆਪਾਂ ਆਪ ਪਰਿਵਾਰ ਹੀ ਰਹਿੰਦੇ ਆ ਸਾਰੇ।
ਸਰ, ਪੰਜਾਬ 'ਚ ਰਹਿ ਰਹੇ ਹੋ, ਪੰਜਾਬ 'ਚ ਰਹਿ ਕੇ ਰਾਜਨੀਤੀ ਹੋ ਰਹੀ ਹੈ ਔਰ ਕਿਸਾਨੀ ਮੁੱਦੇ ਤੇ ਗੱਲ ਨਾ ਹੋਵੇ, ਇਹ ਤੇ ਨਹੀਂ ਲੱਗਦਾ। ਕੀ ਲੱਗਦਾ ਕਿਸਾਨੀ ਮੁੱਦੇ ਨੂੰ ਹੱਲ ਕਰਨ 'ਚ ਕਿੰਨਾ ਕੁ ਪਾਰਟੀ?
ਨੌਜਵਾਨ ਨੌਕਰੀ ਲੱਭ ਰਹੇ ਆ, ਕਿਸਾਨ ਰੋਲ ਰਹੇ ਆ, ਕਿਸ ਤਰ੍ਹਾਂ ਦੇਖਦੇ ਵੀ ਹੋ?
ਦੇਖੋ, ਮੈਂ ਤੁਹਾਨੂੰ ਦੱਸਦਾ, ਆ ਜਾ ਕੇ ਫਿਰ ਗੱਲ ਜਿਹੜੀ ਆ ਵੀ ਉੱਤੇ ਸੈਂਟਰ ਤੇ ਦਿੱਲੀ 'ਚ ਸਰਕਾਰ ਨੇ ਇਹਨਾਂ ਸਮੱਸਿਆਵਾਂ ਦਾ ਹੱਲ ਕਰਨਾ ਹੁੰਦਾ। ਮੈਂ ਇਹ ਨਹੀਂ ਕਹਿੰਦਾ ਵੀ ਸਾਰੀਆਂ ਸਮੱਸਿਆਵਾਂ ਹੁਣੇ ਯਕਦਮ ਹੱਲ ਹੋ ਜਾਣ, ਪਰ ਸਿਰਫ ਇੱਕ ਥਿਊਰੀ ਚੱਲ ਰਹੀ ਹੈ ਵੀ ਆ ਜਿਹੜੇ ਪੰਜ ਸੱਤ ਕੋਆਪਰੇਟਿਵ ਘਰਾਣੇ ਵਾਲੇ ਆ, ਇਹਨਾਂ ਨੂੰ ਤਗੜੇ ਕਰ ਦਿਓ, ਇਹਨਾਂ ਨੂੰ ਅਧੀਨ ਕਰ ਦਿਓ, ਜਿੰਨੇ ਲੋਕ ਆ ਸਾਰੇ ਇਹਨਾਂ ਦੇ ਅੰਡਰ ਕਰ ਦਿਓ। ਬਸ ਸਾਨੂੰ ਲੋਕਾਂ ਨਾਲ ਨਹੀਂ ਆ, ਜੋ ਵੀ ਬਿਜ਼ਨਸ ਆ, ਜੋ ਵੀ ਆ, ਤੁਸੀਂ ਦੇਖਿਆ ਹੀ ਆ, ਆ ਅਡਾਨੀ ਅੰਬਾਨੀ ਕੀ ਕਰ ਰਹੇ ਨੇ ਸਾਰੇ। ਸੋ ਅੱਜ ਜੇ ਤਰੱਕੀ ਆ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਤਰੱਕੀ ਆ ਤੇ ਦੱਸੋ ਆਮ ਲੋਕਾਂ ਦੀ ਤਰੱਕੀ ਹੋ ਰਹੀ ਹੈ ਕਿ ਜਿਹੜੇ ਕੋਆਪਰੇਟਿਵ ਘਰਾਣੇ ਵਾਲੇ ਉਹਨਾਂ ਦੀ ਤਰੱਕੀ ਹੋ ਰਹੀ ਹੈ? ਸੋ ਇਹ ਵੇਖਣਾ ਪੈਣਾ।
ਨੌਜਵਾਨ ਭਵਿੱਖ ਨੂੰ ਕਿੱਦਾਂ ਦੇਖਦੇ ਹੋ? ਖਾਸ ਕਰ ਸਾਡੀ ਬੈਲਟ ਜਿਹੜੀ ਆ, ਕੁਛ ਨਹੀਂ ਲੱਭ ਰਿਹਾ ਇਹਨਾਂ ਨੂੰ, ਬਾਹਰ ਜਾ ਰਹੇ ਆ, ਜ਼ਮੀਨਾਂ ਵੇਚ ਵੇਚ ਕੇ ਜਾ ਰਹੇ ਆ।
ਮੈਂ ਤੁਹਾਨੂੰ ਦੱਸਣ ਲੱਗਾ, ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਪੰਤਾਲੀ ਹਜ਼ਾਰ ਦੇ ਕਰੀਬ ਅਸੀਂ ਨੌਕਰੀਆਂ ਦੇ ਚੁੱਕੇ, ਪੰਤਾਲੀ ਹਜ਼ਾਰ ਦੇ ਕਰੀਬ। ਹਾਲੇ ਦੋ ਸਾਲ ਹੋਏ, ਤਿੰਨ ਸਾਲ ਪੈਂਡਿੰਗ ਨੇ ਹਾਲੇ, ਹਾਲੇ ਤਾਂ ਮਿਹਨਤ ਜਾਰੀ ਹੈ ਸਰ।
ਰੇਲਵੇ ਓਵਰਬ੍ਰਿਜ ਦੀਨਾਨਗਰ ਦਾ ਉਹ ਵੀ ਇੰਤਜ਼ਾਰ ਕਰ ਰਿਹਾ।
ਮੈਂ ਮੈਂ ਤੁਹਾਨੂੰ ਦੱਸਣ ਦਿਆ ਨਾ, ਮੈਂ ਇਹ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਯਾਰ ਕੰਮ ਹੋਵੇ ਨਾ ਹੋਵੇ ਇੱਕ ਅਲੱਗਾ ਗੱਲ, ਪਰ ਆਪਾਂ ਆਵਾਜ਼ ਤੇ ਚੁੱਕੀਏ, ਗੱਲ ਰੱਖੀਏ ਤੇ ਸਹੀ, ਅੱਗੋਂ ਕੀ ਜਵਾਬ ਆਉਂਦਾ ਵਾ। ਸਾਡੇ ਜੀਰਾ ਸਾਡੇ ਇੱਥੇ ਪਾਰਕ ਹੈ ਬੇਰਿੰਗ ਕਾਲਜ ਦੇ ਸਾਹਮਣੇ, ਉੱਥੇ ਭੰਗ ਬੂਟੀਆਂ ਉੱਗੀਆਂ ਪਈਆਂ ਸੀ, ਸੱਪ ਤੁਰੇ ਫਿਰਦੇ ਸੀ, ਹਾਲਾਤ ਇੱਕ ਸਾਡੀ ਉਹ ਮੈਂ ਕਹਿ ਸਕਦਾ ਵੀ ਇਤਿਹਾਸਕ ਇਮਾਰਤ ਆ ਉਹ ਵਾਲੀ, ਉਹ ਇੱਕ ਰੁਲਦੀ ਫੁੱਲਦੀ ਨਜ਼ਰ ਆ ਰਹੀ ਸੀ। ਮੈਂ ਇੱਕ ਚਿੱਠੀ ਕੱਢੀ, ਮੈਂ ਦੋ ਕੱਢੀਆਂ, ਮੈਂ ਤਿੰਨ ਕੱਢੀਆਂ, ਮੈਂ ਚਾਰ ਕੱਢੀਆਂ, ਮੈਂ ਚਿੱਠੀਆਂ ਤੇ ਚਿੱਠੀਆਂ ਕੱਢਦਾ ਗਿਆ। ਅੱਜ ਉਸ ਚਿੱਠੀਆਂ ਦਾ ਨਤੀਜਾ ਇਹ ਵੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤੇ ਹੱਥ ਧੋ ਕੇ ਮਗਰ ਪੈ ਹੀ ਗਿਆ ਵਾ, ਨਾ ਕੰਮ ਕਰੀਏ ਤੇ ਤਾਂ ਵੀ ਬਦਨਾਮੀ ਆ। ਅੱਜ ਉਸ ਪਾਰਕ ਦੀ ਸਫਾਈ ਹੋਈ, ਕੰਮ ਹੋਇਆ। ਕਾਰਨ ਕੀ, ਜੇ ਉਹ ਮੈਂ ਸੈਂਟਰ 'ਚ ਹੁੰਦਾ, ਉੱਥੋਂ ਸਾਈਨ ਕਰਾ ਕੇ ਮੈਨੂੰ ਇੰਨਾ ਟਾਈਮ ਨਹੀਂ ਸੀ ਲੱਗਣਾ। ਸੋ ਕਹਿਣ ਦਾ ਭਾਵ ਨੀਅਤ ਚਾਹੀਦੀ ਹੈ ਕੰਮ ਕਰਾਉਣ ਵਾਸਤੇ।
ਈਡੀ ਤੋਂ ਡਰ ਤਾਂ ਨਹੀਂ ਲੱਗਦਾ?
ਸਰ ਜੇ ਗੱਲ ਈਡੀ ਈਡੀ ਤੇ ਤੁਹਾਨੂੰ ਪਤਾ ਹੀ ਹੁਣ ਹੈ ਹੀ, ਬੀਜੇਪੀ ਬੀਜੇਪੀ ਦੀ ਟੀਮ ਹੈ ਤੁਹਾਡੇ ਸਾਹਮਣੇ ਹੈ। ਸੋ ਕਹਿਣ ਦਾ ਭਾਵ ਡਰ ਦੀ ਗੱਲ ਨਹੀਂ, ਜਦੋਂ ਇਹ ਧੱਕਾ ਕਰਦੇ ਆਉਣਗੇ ਤੇ ਇਹਨਾਂ ਨੇ ਤੇ ਕਰਨਾ ਹੀ ਕਰਨਾ ਹੈ। ਜੇ ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਬਿਠਾਏ ਨੇ, ਮਨੀਸ਼ ਸਿਸੋਦੀਆ ਜੀ,
ਲਾਸਟ ਸਵਾਲ ਸਰ, ਮੁਕਾਬਲਾ
ਸਰ
ਸੰਜੇ ਸਿੰਘ ਜੀ, ਸਾਰੇ ਬਿਠਾਏ ਨੇ, ਕਾਰਨ ਕੀ ਹੈ?
ਮੁਕਾਬਲਾ ਮੁਕਾਬਲਾ ਕਿ
ਸੋ ਮੈਂ ਇਹੋ ਗੱਲ ਕਹੂੰਗਾ, ਜਿੰਨਾ ਦਬਾਉਣਗੇ ਓਨਾ ਉੱਠ ਕੇ ਇਹ।
ਸਰ ਧਾਰੀਵਾਲ ਇੱਕ ਵੂਲਨ ਮੇਲਾ ਵਿਸ਼ਵ ਪ੍ਰਸਿੱਧ ਹੀ ਹੈ। ਕੇਂਦਰ ਸਰਕਾਰ ਦੀਆਂ ਨੀਤੀਆਂ ਕਾਰਨ ਅੱਜ ਉੱਥੇ ਬੇਰੁਜ਼ਗਾਰ ਹੋ ਗਿਆ, ਪਚਵੰਜਾ ਸੌ ਵਰਕਰ ਕੰਮ ਕਰਦਾ ਜਿਹੜਾ ਡੇਢ ਸੌ ਰਹਿ ਗਿਆ, ਤੇ ਰੁਜ਼ਗਾਰ ਦੇਣ ਦੀ ਬਜਾਏ ਰੁਜ਼ਗਾਰ ਖੋਹਿਆ ਗਿਆ। ਇਹਨੂੰ ਕਿੱਦਾਂ ਲੈਂਦੇ ਸਰ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ, ਅੱਜ ਤੱਕ ਗੁਰਦਾਸਪੁਰ ਦੀ ਮੈਨੂੰ ਬੜੇ ਪੱਤਰਕਾਰ ਵੀਰ ਆਉਂਦੇ, ਕਿਹੜੇ ਕਿਹੜੇ ਮੁੱਦੇ ਰਹਿਣਗੇ। ਮੈਂ ਉਹਨਾਂ ਨੂੰ ਇੱਕੋ ਸਵਾਲ ਕਰਦਾ ਵੀ ਯਾਰ ਕਿਹੜੇ ਕਿਹੜੇ ਮੁੱਦੇ ਚੁੱਕੇ ਗਏ ਤੇ ਕਿਹੜੇ ਕਿਹੜੇ ਮੁੱਦਿਆਂ ਦਾ ਹੱਲ ਹੋਇਆ। ਹੱਲ ਤੇ ਕੋਈ ਹੋਇਆ ਹੀ ਨਹੀਂ। ਮੁੱਦਿਆਂ 'ਚ ਕੋਈ ਘਿਰਿਆ ਗੁਰਦਾਸਪੁਰ ਲੋਕ ਸਭਾ ਕਿੱਥੇ ਕਿੰਨੇ ਆਵਾਜ਼ ਚੁੱਕੀ ਹੈ। ਇੱਥੇ ਆਪਾਂ ਪਹਿਲਾਂ ਨਾਲੋਂ ਵੀ ਡਾਊਨ ਗਏ ਆ, ਅਪ ਨਹੀਂ।
ਆਖਰ 'ਚ ਪਠਾਨਕੋਟ ਤੋਂ ਲੈ ਕੇ ਬਟਾਲੇ ਤੱਕ ਦੀ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੋ ਬੇਨਤੀ ਕਰੂੰਗਾ ਜੀ, ਛੋਟੇ ਜਿਹੇ ਲਫ਼ਜ਼ਾਂ ਦੇ ਵਿੱਚ ਇੱਕ ਮੌਕਾ ਦੇ ਦਿਓ, ਜੇ ਕੰਮ ਕਰਾਂਗੇ ਅਗਲੀਆਂ ਵੋਟਾਂ ਫਿਰ ਪਾਇਓ, ਨਹੀਂ ਤੇ ਵੋਟ ਮੰਗਣ ਨਹੀਂ ਆਉਂਗਾ ਜੀ। ਇਹ ਮੈਂ ਤੁਹਾਡੇ ਨਾਲ ਵਾਅਦਾ।
ਮੁਕਾਬਲਾ ਕਿਸ ਨਾਲ?
ਮੁਕਾਬਲਾ ਜਦੋਂ ਲੋਕ ਲੜਦੇ ਨੇ, ਸੰਗਤ ਲੜਦੀ ਹੈ, ਫਿਰ ਮੁਕਾਬਲਾ ਜਿਹੜੀ ਉਹ ਆਪੇ ਤੈਅ ਕਰਦੀ ਹੈ। ਮੈਂ ਤੇ ਉਹਨਾਂ ਦੇ ਅਹ, ਸਾਰਾ ਕੀ ਕਹਿੰਦੇ ਨੇ ਨਾ ਕਿ ਮੈਂ ਸਾਰੀ ਆਪਣੀ ਗੱਲਬਾਤ ਮੇਰੀ ਉਹਨਾਂ ਤੋਂ ਸ਼ੁਰੂ ਹੁੰਦੀ ਹੈ, ਲੋਕਾਂ ਤੋਂ, ਪਰਿਵਾਰਾਂ ਤੋਂ, ਤੇ ਉਹਨਾਂ ਤੇ ਖਤਮ ਹੁੰਦੀ ਹੈ। ਮੁਕਾਬਲਾ ਉਹ ਵੇਖਣ ਕਿਹਦੇ ਨਾਲ।